ਅਹ ਪ੍ਰਧਾਨ ਸਾਹਿਬ ਨੇ ਵੀ ਆਪਣਾ ਮੈਮੋਰੈਂਡਮ ਦਿੱਤਾ ਸੀ, ਪ੍ਰਧਾਨ ਸਾਹਿਬ ਦੀ ਵੀ ਗੱਲਬਾਤ ਹੋਈ ਸੀ। ਅਹ ਸਿੱਖ ਕੋਆਰਡੀਨੇਸ਼ਨ ਕਮੇਟੀ ਦੀ ਇੱਕ ਛੋਟਾ ਜਥਾ ਜਿਹੜਾ ਹੈ, ਉਸ ਵਕਤ ਜਦ ਪੂਰਾ ਲੜਾਈ ਦਾ ਮਾਹੌਲ ਸੀ, ਉਸ ਵਕਤ ਅਸੀਂ ਕਸ਼ਮੀਰ ਜਾ ਕੇ ਆਨਰੇਬਲ ਲੈਫਟੀਨੈਂਟ ਗਵਰਨਰ ਸਾਹਿਬ ਨੂੰ ਮਿਲੇ ਸਾਂ। ਸੋ ਉਹਨਾਂ ਨੇ ਇਹ ਵਚਨ ਕਹੇ ਸਨ ਕਿ ਜਿਸ ਦਿਨ ਮਹਾਂਪੁਰਸ਼ ਨੰਗਾਲੀ ਸਾਹਿਬ ਹੋਣਗੇ, ਸੋ ਉਹ ਵੀ ਇਹ ਪ੍ਰੋਗਰਾਮ ਬਣਾਉਣਗੇ ਨੰਗਾਲੀ ਸਾਹਿਬ ਆਉਣ ਦਾ। ਔਰ ਉਹਨਾਂ ਦੇ ਆਉਣ ਤੋਂ ਪਹਿਲੇ ਤੁਸੀਂ ਵੇਖਿਆ ਹੋਣਾ ਥੋੜੀ ਦੇਰ ਪਹਿਲੇ ਹੋਂਦ ਡਿਜੀਟਲ ਮੀਡੀਆ ਤੇ ਇੱਕ ਬਾਣੀ ਤੇ ਫੋਟੋਆਂ ਕਿ ਪੂਰਾ ਪ੍ਰਸ਼ਾਸਨ ਦਾ ਅਮਲਾ ਜਿਹੜਾ ਹੈ ਉਹ ਇੱਥੇ ਆਇਆ ਹੋਇਆ ਸੀ। ਉਹਨਾਂ ਨਾਲ ਬੜੀਆਂ ਗਹਿਰੀਆਂ ਵਿਚਾਰਾਂ ਹੋਈਆਂ ਪ੍ਰਧਾਨ ਸਾਹਿਬ ਦੀਆਂ, ਸਾਡੀਆਂ, ਮਹਾਂਪੁਰਸ਼ਾਂ ਦੀਆਂ, ਕਿ ਇਸ ਪੁੰਛ ਦੀ ਆਵਾਮ ਦੀ ਸਿਕਿਉਰਿਟੀ ਔਰ ਸੇਫਟੀ ਦੇ ਲਈ ਕੀ ਕੀ ਅ, ਚੀਜ਼ਾਂ ਚਾਹੀਦੀਆਂ ਨੇ, ਉਹ ਆਪ ਜੀ ਨੂੰ ਅ, ਪ੍ਰਧਾਨ ਸਾਹਿਬ ਬਰੀਫ ਕਰਨਗੇ। ਮੈਂ ਛੋਟੇ ਤੌਰ ਤੇ ਇਹ ਬਰੀਫ ਕਰਦਾ ਕਿ ਕੱਲ ਇਸ ਸਮਾਗਮ ਦੇ ਵਿੱਚ, ਇਸ ਵਿਸ਼ੇਸ਼ ਦੀਵਾਨ ਦੇ ਵਿੱਚ ਜੰਮੂ ਕਸ਼ਮੀਰ ਦੇ ਆਨਰੇਬਲ ਲੈਫਟੀਨੈਂਟ ਗਵਰਨਰ ਮਨੋਜ ਸਿਨਹਾ ਜੀ ਜਿਹੜੇ ਨੇ, ਉਹ ਪਹੁੰਚ ਰਹੇ ਨੇ। ਸੋ ਅਸੀਂ ਹਮੇਸ਼ਾ ਹੀ ਗੱਲ ਕਰਦੇ ਹਾਂ ਕਿ ਆਓ ਅਸੀਂ ਸਾਰੇ ਮਿਲ ਕੇ ਆਪਣੇ ਕੌਮ ਦੀ, ਸਮਾਜ ਦੀ ਬਿਹਤਰੀ ਵਾਸਤੇ। ਔਰ ਇੱਥੇ ਵਿਸ਼ੇਸ਼ ਤੌਰ ਤੇ ਤੁਸੀਂ ਵੇਖਿਆ ਹੋਣਾ ਪੁੰਛ, ਜਿੱਥੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਸਾਹਿਬ, ਐਡਵੋਕੇਟ ਧਾਮੀ ਸਾਹਿਬ ਪਹੁੰਚੇ ਸੀ, ਜਿੱਥੇ ਦਿੱਲੀ ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅ, ਜਿਹੜੇ ਪਤਵੰਤੇ ਸੱਜਣ ਪਹੁੰਚੇ ਸਨ, ਹਰਿਆਣਾ ਪ੍ਰਬੰਧਕ ਕਮੇਟੀ ਦੇ, ਔਰ ਬਹੁਤ ਸਾਰੀਆਂ ਸੰਸਥਾਵਾਂ ਤੁਸੀਂ ਵਿਸ਼ਵ ਭਰ ਦੇ ਦੇਖੇ ਹੋਣੇ ਸਿੱਖਾਂ ਨੇ, ਔਰ ਵਿਸ਼ਵ ਭਰ ਦੀ ਹਰ ਇੱਕ ਜਮਾਤ ਦੇ, ਹਰ ਇੱਕ ਧਰਮ ਦੇ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੇ ਮੋਢੇ ਨਾਲ ਮੋਢਾ ਲਗਾ ਕੇ ਪੁੰਛ ਦੇ ਨਾਲ ਆਪਣੀ ਸਹਾਨੁਭੂਤੀ ਪ੍ਰਗਟ ਕੀਤੀ ਹੈ ਔਰ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਸੋ ਆਓ ਇਸੇ ਤਰ੍ਹਾਂ ਅਸੀਂ ਸਾਰੇ ਮਿਲ ਕੇ ਇਕਜੁੱਟ ਹੋ ਕੇ ਇਹ ਨਾਪਾਕ ਦੇਸ਼ ਜਿਹੜਾ ਪਾਕਿਸਤਾਨ ਹੈ, ਪਾਕਿਸਤਾਨ ਦੇ ਵਿਰੁੱਧ ਅਸੀਂ ਸਾਰੇ ਮਿਲ ਕੇ ਖੜੇ ਹੋ ਸਕੀਏ ਔਰ ਜਿਨ੍ਹਾਂ ਲੋਕਾਂ ਦੀਆਂ ਸ਼ਹਾਦਤਾਂ ਹੋਈਆਂ ਨੇ, ਗੁਰੂ ਮਹਾਰਾਜ ਦੇ ਅਗਾੜੀ ਅਰਦਾਸ ਕਰੀਏ ਕਿ ਉਹਨਾਂ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਔਰ ਨਾਲ ਹੀ ਜਿਹੜੇ ਉਹਨਾਂ ਦੇ ਪਰਿਵਾਰਿਕ ਮੈਂਬਰ ਹਨ, ਉਹਨਾਂ ਨੂੰ ਇਹ ਨਾ ਲੱਗੇ ਕਿ ਉਹਨਾਂ ਦੇ ਨਾਲ ਕੋਈ ਨਹੀਂ ਹੈ। ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਸਾਡੇ ਵੱਡੇ ਵੀਰ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਰਿੰਦਰ ਸਿੰਘ ਜੀ ਜਿਹੜੇ ਨੇ, ਇਹ ਮੋਢੇ ਨਾਲ ਮੋਢਾ, ਇਹ ਜੰਗ ਦੇ ਵਿੱਚ ਜਿਸ ਤਰ੍ਹਾਂ ਇੱਕ ਅ, ਸਿਪਾਹੀ ਇੱਕ ਲੜਦਾ ਹੈ ਨਾ, ਅਸੀਂ ਇਹਨਾਂ ਨੂੰ ਉਸ ਵਕਤ ਟੀਵੀ ਤੇ ਮੀਡੀਆ ਰਾਹੀਂ ਵੇਖਦੇ ਰਹੇ ਹਾਂ ਕਿ ਇਹ ਉਸ ਸਿਪਾਹੀ ਦੇ ਵਾਂਗ ਉਹ ਲੜਦੇ ਰਹੇ ਨੇ। ਮੈਂ ਵੀਰ ਜੀ ਨੂੰ ਐਪਰੀਸ਼ੀਏਟ ਕਰਦਾ ਔਰ ਧੰਨਵਾਦ ਕਰਦੇ ਹਾਂ ਆਲ J and K Sikh coordination committee ਤਰਫੋਂ, ਕਿਉਂਕਿ ਸਾਡੇ ਨਾਲ ਵੀ ਪੂਰੇ ਵੀਰ ਜੀ ਰਾਬਤੇ 'ਚ ਰਹੇ, ਹਮੇਸ਼ਾ ਸਾਡੇ ਨਾਲ ਗੱਲ ਚੱਲਦੀ ਰਹੀ ਕਿ ਜੰਮੂ ਤੋਂ ਕਿਤੇ ਵੀ ਕਿਸੇ ਵੀ ਟਾਈਮ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਏਗੀ, ਅਸੀਂ ਹਾਜ਼ਰ ਹਾਂ। ਸੋ ਆਓ ਅਸੀਂ ਜਿੱਥੇ ਵੀਰ ਜੀ ਦੇ ਵਿਚਾਰ ਜਾਣਦੇ ਹਾਂ ਔਰ ਉੱਥੇ ਹੀ ਪੁੰਛ ਦੀ ਸਮੁੱਚੀ ਆਵਾਮ ਨੂੰ ਬੇਨਤੀ ਹੈ ਕਿ ਜਿੱਥੇ ਆਨਰੇਬਲ ਲੈਫਟੀਨੈਂਟ ਗਵਰਨਰ ਸਾਹਿਬ ਸਵੇਰੇ ਪਹੁੰਚ ਰਹੇ ਨੇ, ਸੋ ਆਓ ਸਾਰੇ ਆਪਣਾ ਅਸੀਂ ਆਪਣੀ ਫਿਜ਼ੀਕਲੀ ਸ਼ਮੂਲੀਅਤ ਕਰਕੇ ਆਪਣੀਆਂ ਪ੍ਰੋਬਲਮਸ ਉਹਨਾਂ ਤੱਕ ਦਸੀਏ ਔਰ ਉਹਨਾਂ ਦੇ ਵੀ ਵਿਚਾਰ ਸੁਣੀਏ ਕਿ ਜਿਹੜੀਆਂ ਚੀਜ਼ਾਂ ਉਹਨਾਂ ਤੱਕ ਪਹੁੰਚੀਆਂ ਨੇ, ਉਹ ਜੰਮੂ ਕਸ਼ਮੀਰ ਦੀ ਆਵਾਮ, ਵਿਸ਼ੇਸ਼ ਤੌਰ ਤੇ ਪੁੰਛ ਦੀ ਆਵਾਮ ਦੇ ਲਈ ਉਹ ਕੀ ਕੀ ਜਿਹੜੀਆਂ ਸਹੂਲਤਾਂ ਨੇ ਉਹ ਲੈ ਕੇ ਆ ਰਹੇ ਨੇ। ਸੋ ਮੈਂ ਬੇਨਤੀ ਕਰਾਂਗਾ ਸਾਡੇ ਵੱਡੇ ਵੀਰ ਵੀਰ ਨਰਿੰਦਰ ਸਿੰਘ ਜੀ ਨੂੰ ਕਿ ਉਹ ਆਪਣੇ ਵਚਨਾਂ ਦੇ ਰਾਹੀਂ ਆਪਣੇ ਵਿਚਾਰ ਜਿਹੜੇ ਨੇ ਉਹ ਪ੍ਰਗਟ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੇ ਹੀ ਸੁਚੱਜੇ ਢੰਗ ਦੇ ਨਾਲ ਵੀਰ ਅਜੀਤ ਸਿੰਘ ਜੀ ਨੇ, ਜੋ ਚੇਅਰਮੈਨ ਨੇ ਕੋਆਰਡੀਨੇਸ਼ਨ ਕਮੇਟੀ ਦੇ, ਉਹਨਾਂ ਨੇ ਵਿਸਤਾਰ ਦੇ ਵਿੱਚ ਇਸ ਪ੍ਰੋਗਰਾਮ ਦੀ ਰੂਪਰੇਖਾ ਆਪ ਜੀ ਦੇ ਸਾਹਮਣੇ ਰੱਖੀ ਹੈ। ਸ਼੍ਰੀਮਾਨ ਮਹੰਤ ਸਾਹਿਬ ਜੀ ਨੇ ਬੜੀ ਅੱਛੀ ਸੋਚ ਬਣਾਈ ਕਿ ਅਸੀਂ ਸਾਰੇ ਇੱਥੇ ਇੱਕ ਦੀਵਾਨ ਦੀ ਸ਼ਕਲ ਵਿੱਚ ਬੈਠਾਂਗੇ। ਆਨਰੇਬਲ ਗਵਰਨਰ ਸਾਹਿਬ ਵੀ ਸਾਡੇ ਪਾਸ ਪੁੱਜਣਗੇ ਔਰ ਇੱਕ ਸਮੂਹ ਅਰਦਾਸ ਜਿਹੜੀ ਹੈ, ਉਹਨਾਂ ਸ਼ਹੀਦਾਂ ਦੇ ਵਾਸਤੇ ਕੀਤੀ ਜਾਵੇਗੀ। ਗਵਰਨਰ ਸਾਹਿਬ ਦਾ ਪ੍ਰੋਗਰਾਮ ਜਿਹੜਾ ਹੈ, ਉਹ ਥੋੜਾ ਇਸ ਕਿਸਮ ਦਾ ਹੈ ਕਿ ਭਈ ਹਰ ਡੋਰ ਟੂ ਡੋਰ ਜਾਣਾ ਉਹਨਾਂ ਵਾਸਤੇ ਸਿਕਿਉਰਿਟੀ ਪੁਆਇੰਟ ਆਫ View ਨਾਲ ਜਾਂ ਕੁਝ ਹੋਰ ਪ੍ਰੋਟੋਕਾਲ ਹੋ ਸਕਦਾ ਹੈ, ਉਹ ਨਹੀਂ ਜਾ ਸਕਣਗੇ। ਉਹਨਾਂ ਨੇ ਵਿਸ਼ੇਸ਼ ਪ੍ਰੋਗਰਾਮ ਜਿਹੜਾ ਹੈ, ਇਸੇ ਵਾਸਤੇ ਡੇਰਾ ਸੰਤਪੁਰਾ ਨੰਗਾਲੀ ਸਾਹਿਬ ਵਿਖੇ ਰੱਖਿਆ ਹੈ। ਬਾਹਰ ਤੋਂ ਸਾਰੀਆਂ ਸੰਗਤਾਂ, ਜੋ ਵੀ ਅਫੈਕਟਡ ਏਰੀਆਜ਼ ਨੇ, ਜੋ ਵੀ ਅਫੈਕਟਡ ਫੈਮਲੀਜ਼ ਨੇ, ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਔਰ ਸਾਰੇ ਲੋਕੀ ਇੱਥੇ ਜ਼ਰੂਰ ਪੁੱਜਣਗੇ। ਔਰ ਜੋ ਜੋ ਅਸੀਂ ਪ੍ਰੋਬਲਮ ਸਾਡੀਆਂ ਰਹੀਆਂ, ਜੋ ਕਿ ਅਸੀਂ ਇਸ ਜੰਗ ਦੇ ਦੌਰਾਨ ਅਸੀਂ ਕਹਿ ਸਕਦੇ ਹਾਂ, ਜੋ ਹਾਲਾਤ ਬਣੇ, ਜੋ ਸਾਡੀਆਂ ਪਰੇਸ਼ਾਨੀਆਂ ਬਣੀਆਂ, ਕੀ ਕੀ ਕਮੀਆਂ ਰਹਿ ਗਈਆਂ ਸਨ ਸਾਡੀ ਆਪਣੀ ਸੋਚ ਦੇ ਵਿੱਚ, ਸਾਡੇ ਆਪਣੇ ਜੋ ਹੈ ਤਰੀਕੇ ਦੇ ਵਿੱਚ, ਉਹ ਚੀਜ਼ਾਂ ਵੀ ਸਾਰੀਆਂ ਦੇਖਣੀਆਂ ਨੇ। ਕਿੱਥੇ ਕਿੱਥੇ ਪਰੇਸ਼ਾਨੀ ਆਈ, ਉਹ ਚੀਜ਼ ਦੇਖਣੀ ਹੈ। ਔਰ ਜਿਤਨੇ ਵੀ, ਕਿਉਂਕਿ ਡਿਸਟ੍ਰਿਕਟ ਹਸਪੀਟਲ ਦੀ ਗੱਲ ਕਰੀਏ, ਕਾਫੀ ਚੀਜ਼ਾਂ ਨਜ਼ਰ ਆਈਆਂ ਕਿ ਭਈ ਉੱਥੇ ਹੋਰ ਕੀ ਕੀ ਕੀਤਾ ਜਾ ਸਕਦਾ ਹੈ। ਇਸੇ ਤਰ੍ਹਾਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਅਸੀਂ ਕੁਝ ਚੀਜ਼ਾਂ ਹੋਰ ਦੇਖ ਸਕਦੇ ਹਾਂ ਕਿ ਭਈ ਜੋ ਰਿਸੋਰਸਿਸ ਸਾਡੀ ਐਡਮਿਨਿਸਟ੍ਰੇਸ਼ਨ ਦੇ ਪਾਸ ਸਨ, ਉਸ ਰਿਸੋਰਸਿਸ ਨੂੰ ਬੜੀ ਬਾਖੂਬੀ ਤਰੀਕੇ ਨਾਲ ਉਹਨਾਂ ਨੇ ਯੂਟਿਲਾਈਜ਼ ਕੀਤਾ, ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਕਾਫੀ ਚੀਜ਼ਾਂ ਦੀ ਕਮੀ ਜਿਹੜੀ ਸੀ, ਉਹ ਜ਼ਰੂਰ ਨਜ਼ਰ ਆਈ ਹੈ। ਇਹ ਸਾਰੀਆਂ ਚੀਜ਼ਾਂ ਇੱਕ ਮੈਮੋਰੈਂਡਮ ਦੀ ਸ਼ਕਲ ਦੇ ਵਿੱਚ ਅਸੀਂ ਜ਼ਰੂਰ ਜੋ ਹੈ ਉਹ ਲਿਖੀਆਂ ਹੋਈਆਂ ਨੇ। ਉਹ ਵੀ ਜਿਹੜਾ ਹੈ ਅਸੀਂ ਮੈਮੋਰੈਂਡਮ ਐਲਜੀ ਸਾਹਿਬ ਨੂੰ ਪੇਸ਼ ਕਰਾਂਗੇ, ਜਿਹਦੇ ਵਿੱਚ ਬੰਕਰਸ ਦੀ ਗੱਲ ਜਿਹੜੀ ਹੈ, ਉਹ ਕੇਵਲ ਗਰਾਵਾਂ ਤੱਕ ਸੀਮਤ ਨਹੀਂ, ਬਲਕਿ ਉਹ ਸਿਵਲੀਅਨ ਜੋ ਸਿਟੀ ਹੈ, ਉਹਦੇ ਅੰਦਰ ਵੀ ਇਸ ਦੀ ਲੋੜ ਹੈ। ਉਸ ਚੀਜ਼ ਨੂੰ ਵੀ ਉੱਥੇ ਉਜਾਗਰ ਕੀਤਾ ਗਿਆ ਹੈ। ਔਰ ਇਹ ਵੀ ਦੇਖਿਆ ਗਿਆ ਹੈ ਕਿ ਇੱਥੇ ਬੜੇ ਸਮੇਂ ਤੋਂ ਐਸਪੀਓਜ਼ ਦੀ ਜਿਹੜੀ ਭਰਤੀ ਸੀ, ਉਹ ਨਹੀਂ ਹੋ ਸਕੀ ਜਾਂ ਘੱਟ ਗਿਣਤੀ ਵਿੱਚ ਹੋਈ। ਉਹਦੀ ਵੀ ਇੱਕ ਕਮੀ ਜਿਹੜੀ ਹੈ ਜ਼ਰੂਰ ਮਹਿਸੂਸ ਕਰ ਰਹੇ ਹਾਂ। ਨੌਜਵਾਨ ਬੱਚੇ ਜਿਹੜੇ ਨੇ ਵਾਲੰਟਰੀ ਜਿਨ੍ਹਾਂ ਨੇ ਇੱਥੇ ਕੰਮ ਕੀਤਾ ਹੈ, ਚਾਹੇ ਉਹ ਸ਼ਮਸ਼ਾਨ ਘਾਟ ਤੇ ਲੱਕੜ ਪਹੁੰਚਾਉਣ ਦਾ ਕੰਮ ਹੋਵੇ, ਚਾਹੇ ਕਿਸੇ ਹੋਰ ਵਿਅਕਤੀ ਨੂੰ ਕਿਸੇ ਤਰੀਕੇ ਦੀ ਜ਼ਰੂਰਤ ਹੋਈ ਹੋਵੇ, ਉਹ ਸਾਰੇ ਨੌਜਵਾਨ ਬੱਚੇ ਜੋ ਕਿ ਬੇਕਾਰ, ਇਸੇ ਮੈਂ ਕਹਿ ਸਕਦਾ ਅਨਇੰਪਲਾਈਡ ਨੇ ਔਰ ਪੜ੍ਹੇ ਲਿਖੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਅਗਰ ਕਿਸੇ ਤਰੀਕੇ ਦੇ ਨਾਲ ਇੰਪਲਾਇਮੈਂਟ ਦਿੱਤੀ ਜਾਂਦੀ ਹੈ, ਐਸਪੀਓਜ਼ ਦੀ ਭਰਤੀ ਕੀਤੀ ਜਾਂਦੀ ਹੈ, ਉਹ ਲੋਕੀ ਵੱਧ ਚੜ੍ਹ ਕੇ ਕੰਮ ਕਰਨਗੇ। ਉਹ ਬੇਸ਼ੱਕ ਉਹਨਾਂ ਦੇ ਪਾਸ ਯੂਨੀਫਾਰਮ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਬੜੇ ਵਧੀਆ ਢੰਗ ਦੇ ਨਾਲ ਇਹ ਪ੍ਰੋਗਰਾਮ ਸਾਰਾ ਜਿਹੜਾ ਹੈ ਕੀਤਾ ਹੈ। ਮੈਂ ਉਹਨਾਂ ਨੌਜਵਾਨ ਬੱਚਿਆਂ ਦੇ ਵੀ ਐਪਰੀਸ਼ੀਏਟ ਕਰਦਾ ਹਾਂ ਔਰ ਸਾਰੀ ਸੰਗਤ ਪ੍ਰਤੀ ਬਿਨਾਂ ਮਜ਼ਹਬੋ ਮਿੱਲਤ, ਕਿਉਂਕਿ ਇਸ ਦੇ ਵਿੱਚ ਜੋ ਸ਼ੈਲਿੰਗ ਹੋਈ ਹੈ, ਉਹਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਜੋ ਨੇ ਉਹ ਇਨਵੋਲਵ ਹੋਏ ਨੇ। ਸਾਰਿਆਂ ਨੇ ਦਰਦ ਸਹੇ ਨੇ, ਸਾਰਿਆਂ ਦੇ ਅੱਖਾਂ ਵਿੱਚ ਹੰਝੂ ਸਨ, ਸਾਰਿਆਂ ਦੇ ਹਿਰਦੇ ਜਿਹੜੇ ਨੇ ਉਹ ਵਲੂੰਧਰੇ ਗਏ ਨੇ। ਉਹਨਾਂ ਸਾਰਿਆਂ ਨੂੰ ਅਸੀਂ ਇੱਕ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਉਹ ਜ਼ਰੂਰ ਸਵੇਰੇ ਲਗਭਗ ਸਾਢੇ ਨੌਂ ਦਸ ਵਜੇ ਨੰਗਾਲੀ ਸਾਹਿਬ ਜਿਹੜਾ ਹੈ ਜ਼ਰੂਰ ਪੁੱਜ ਜਾਵਣ, ਤਾਂ ਕਿ ਅਸੀਂ ਬੈਠ ਕੇ ਐਲਜੀ ਸਾਹਿਬ ਨੂੰ ਇੱਕ ਅੱਛੇ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਅਸੀਂ ਦੱਸ ਸਕੀਏ ਕਿ ਸਾਡੀ ਪੁੰਛੀ ਜਿਹੜੇ ਨੇ ਉਹਨਾਂ ਨੇ ਕਿਸ ਬਹਾਦਰੀ ਦੇ ਨਾਲ ਇਹਨਾਂ ਹਾਲਾਤਾਂ ਦਾ ਸਾਹਮਣਾ ਕੀਤਾ ਅਤੇ ਔਰ ਉਹਨਾਂ ਦੇ ਵਾਸਤੇ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਨੇ, ਉਹਨਾਂ ਪਰੇਸ਼ਾਨੀਆਂ ਨੂੰ ਅਸੀਂ ਦੂਰ ਕਰਾ ਸਕੀਏ, ਉਹਨਾਂ ਅੱਗੇ ਇਹ ਸਾਰੀਆਂ ਵਿਚਾਰ ਰੱਖ ਸਕੀਏ। ਤਾਂ ਮੈਂ ਇੱਕ ਵਾਰ ਫੇਰ ਸਮੁੱਚੀ ਪੁੰਛ ਦੀ ਸੰਗਤ ਨੂੰ ਬਿਨਾਂ ਮਜ਼ਹਬੋ ਮਿੱਲਤ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਅਸੀਂ ਇੱਥੇ ਡੇਰਾ ਸੰਤਪੁਰਾ ਨੰਗਾਲੀ ਸਾਹਿਬ ਲਗਭਗ ਸਾਢੇ ਨੌਂ ਵਜੇ ਇੱਥੇ ਜ਼ਰੂਰ ਪਹੁੰਚ ਜਾਈਏ, ਤਾਂ ਕਿ ਠੀਕ ਸਮੇਂ ਸਿਰ ਪ੍ਰੋਗਰਾਮ ਸ਼ੁਰੂ ਹੋ ਸਕੇ ਔਰ ਲਗਭਗ ਘੰਟੇ ਅੱਧੇ ਘੰਟੇ ਦੇ ਅੰਦਰ ਅੰਦਰ ਸਾਰਾ ਪ੍ਰੋਗਰਾਮ ਖਤਮ ਹੋ ਜਾਵੇਗਾ। ਤੇ ਫਿਰ ਉਸ ਤੋਂ ਬਾਅਦ ਐਲਜੀ ਸਾਹਿਬ ਨੇ ਇੱਕ ਮੀਟਿੰਗ ਜ਼ਰੂਰ ਰੱਖੀ ਹੈ, ਜਿੱਥੇ ਕਿ ਡਾਕ ਬੰਗਲੇ ਦੇ ਵਿੱਚ ਵੀ ਜਾ ਕੇ ਇਹ ਸਾਰਿਆਂ ਨੂੰ ਮਿਲ ਸਕਣਗੇ, ਪਰ ਜੋ ਡੋਰ ਟੂ ਡੋਰ ਪ੍ਰੋਗਰਾਮ ਸੀ ਉਹ ਪ੍ਰੋਗਰਾਮ ਜਿਹੜਾ ਹੈ ਨਹੀਂ ਹੋ ਸਕਦਾ। ਤਾਂ ਇੱਕ ਵਾਰ ਫੇਰ ਸਾਰੀ ਸੰਗਤ ਦਾ, ਨੌਜਵਾਨ ਵੀਰਾਂ ਦੇ ਜੋ ਅਪੀਲ ਹੈ ਕਿ ਅਸੀਂ ਇੱਥੇ ਸਾਰੇ ਪੁੱਜੀਏ ਤਾਂ ਕਿ ਆਪਣੇ ਜੋ ਪਰੇਸ਼ਾਨੀਆਂ ਨੇ ਉਹਨਾਂ ਦੇ ਸਾਹਮਣੇ ਰੱਖ ਸਕੀਏ। ਇੱਕ ਵਾਰ ਫੇਰ ਸਾਰੀ ਸੰਗਤ ਦਾ, ਖਾਸ ਕਰਕੇ ਕੋਆਰਡੀਨੇਸ਼ਨ ਕਮੇਟੀ ਜੋ ਜੰਮੂ ਤੋਂ ਚੱਲ ਕੇ ਸਾਡੇ ਪਾਸ ਪੁੱਜੀ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੀਰ ਅਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਅਸੀਂ ਆਪਸ ਵਿੱਚੋਂ ਏਕਤਾ ਇਤਫਾਕ ਰੱਖ ਕੇ ਇੱਕ ਦੂਜੇ ਨਾਲ ਮਿਲ ਕੇ ਮੋਢੇ ਨਾਲ ਮੋਢਾ ਲਾ ਕੇ ਚੱਲੀਏ, ਤਾਂ ਕਿ ਆਪਣੇ ਮਸਲੇ ਜਿਹੜੇ ਅਸੀਂ ਹੱਲ ਕਰ ਸਕੀਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।